ਤੁਹਾਡਾ ਸਾਰਿਆਂ ਦੇ ਮੇਰੇ ਚੈਨਲ 'ਤੇ ਬੜਾ ਹੀ ਨਿੱਘਾ ਸਵਾਗਤ ਹੈ। ਅੱਜ ਆਪਾਂ Muffler ਤੋਂ Poncho ਕਿੱਦਾਂ ਬਣਾਉਣਾ ਉਹ ਵਾਲੀ ਅੱਜ ਵੀਡੀਓ ਲੈ ਕੇ ਆਈ ਹਾਂ। ਕੁਛ ਅਲੱਗ ਜਿਹਾ ਟਰਾਈ ਕੀਤਾ ਹੈ। Muffler ਤੁਹਾਡੇ ਕੋਲ ਪਹਿਲਾਂ ਵੀ ਕਈ ਪਏ ਹੁੰਦੇ, ਬਣੇ ਹੁੰਦੇ ਨੇ, ਤੇ Poncho ਅਗਰ ਬਣਾਉਣਾ ਹੋਵੇ ਤਾਂ ਉਹਨੂੰ ਟਾਈਮ ਲੱਗਦਾ, ਤੇ ਤੁਹਾਡੇ ਕੋਲ Muffler ਪਏ ਆ ਤਾਂ ਤੁਸੀਂ ਇਸ ਤੋਂ ਕਿੱਦਾਂ Poncho ਬਣਾ ਸਕਦੇ ਹੋ, ਅੱਜ ਵਾਲੀ ਵੀਡੀਓ 'ਚ ਇਹੀ ਹੈ। ਤੇ ਉਹਨੂੰ ਤੁਸੀਂ ਇੱਕ ਤਾਂ Muffler ਤੋਂ ਅਸੀਂ Poncho ਬਣਾ ਲਾਂਗੇ, ਦੂਜਾ ਇਹਨੂੰ ਅਸੀਂ ਐਜ਼ ਏ Poncho ਵੀ ਯੂਜ਼ ਕਰ ਸਕਦੇ ਹਾਂ ਤੇ ਐਜ਼ ਏ Muffler ਤਾਂ ਫਿਰ ਉਹਨੂੰ ਯੂਜ਼ ਕਰ ਹੀ ਸਕਦੇ ਹਾਂ। ਤਾਂ ਫਿਰ ਅੱਜ ਦੀ ਵੀਡੀਓ 'ਚ ਦੇਖਦੇ ਹਾਂ ਅਸੀਂ ਕਿ ਅਸੀਂ Poncho ਤੋਂ Muffler ਕਿੱਦਾਂ ਬਣਾ ਸਕਦੇ ਹਾਂ, ਨਹੀਂ Muffler ਤੋਂ Poncho ਕਿੱਦਾਂ ਬਣਾ ਸਕਦੇ ਹਾਂ। ਆਹ ਸਾਡਾ Muffler ਬਣਿਆ ਹੋਇਆ, ਮੈਂ ਸਾਰਾ ਦੇਖੋ ਪੂਰਾ ਤਿਆਰ ਕੀਤਾ ਹੋਇਆ, ਪੂਰੇ Muffler ਦੀ ਲੁੱਕ ਹੈ, ਮੀਨਸ ਕਿ Muffler ਦੀ ਲੁੱਕ ਹੀ Muffler ਹੀ ਬਣਾਇਆ ਸੀ ਮੈਂ। ਤਾਂ ਮੈਂ ਸੋਚਿਆ ਵੀ ਇਸ Muffler ਨੂੰ ਮੈਂ Poncho ਕਿੱਦਾਂ ਬਣਾਵਾਂ, ਇਹ ਸੋਚ ਕੇ ਇਹ ਵਾਲੀ ਵੀਡੀਓ ਮੈਂ ਤੁਹਾਡੇ ਲਈ ਕੁਝ ਅਲੱਗ ਜਿਹਾ ਟਰਾਈ ਕੀਤਾ। ਜੇ ਪਸੰਦ ਆਈ ਤਾਂ ਬਹੁਤ ਵਧੀਆ, ਨਹੀਂ ਆਈ ਤਾਂ ਫਿਰ ਕੁਝ ਅਲੱਗ ਅਸੀਂ ਆਪਣੇ ਲਈ ਹੀ ਬਣ ਗਈ ਚਲੋ ਕੋਈ ਚੀਜ਼। ਤਾਂ ਫਿਰ ਚਲੋ ਜੀ ਕਰਦੇ ਹਾਂ ਸ਼ੁਰੂ। ਤੇ ਇਹਦੇ ਲਈ ਅਸੀਂ ਕੀ ਕਰਾਂਗੇ, ਮੈਂ ਤੁਹਾਨੂੰ ਇਹ ਦੱਸਣ ਜਾ ਰਹੀ ਹਾਂ ਬਲੈਕ ਧਾਗੇ ਨਾਲ ਹੀ, ਬਲੈਕ 'ਚ ਬਣਾਇਆ ਤੇ ਬਲੈਕ ਹੀ ਧਾਗਾ ਮੈਂ ਅੱਗੇ ਲਗਾ ਰਹੀ ਹਾਂ। ਤੁਸੀਂ ਇੱਥੇ ਅਲੱਗ ਕਲਰ ਵੀ ਲਗਾ ਸਕਦੇ ਹੋ, ਮੀਨਸ ਕਿ ਡਿਫਰੈਂਟ ਕਲਰ ਵੀ ਯੂਜ਼ ਕਰ ਸਕਦੇ ਹੋ, ਤੇ ਡਿਫਰੈਂਟ ਕਲਰ ਵੀ ਮੈਂ ਤੁਹਾਨੂੰ ਅੱਗੇ ਯੂਜ਼ ਕਰਕੇ ਦੱਸੂੰਗੀ। ਤੇ ਪਹਿਲਾਂ ਆਪਾਂ ਬਲੈਕ ਕਲਰ ਤੋਂ ਹੀ ਸ਼ੁਰੂ ਕਰਨ ਜਾ ਰਹੇ ਹਾਂ, ਕਿਉਂਕਿ ਬਲੈਕ ਨਾਲ ਹੀ ਬੁਣਿਆ ਤੇ ਮੈਂ ਬਲੈਕ ਧਾਗਾ ਲਗਾ ਕੇ ਹੀ ਤੁਹਾਨੂੰ ਦੱਸਣ ਜਾ ਰਹੀ ਹਾਂ। ਇੱਕ ਸਿਰਾ ਲੈ ਲਓ ਕੋਈ ਵੀ, ਆਹ ਲਾਸਟ ਹੈ ਜਿੱਥੇ ਕਿ ਅਸੀਂ ਆਪਣਾ ਆਹ ਲਗਾਈ ਹੋਈ ਹੈ। ਸਾਰਾ ਕੁਝ ਤਿਆਰ ਹੈ, ਸਭ ਕੁਝ ਕੀਤਾ ਹੋਇਆ, ਸਿਰਫ ਇਹਨੂੰ ਹੁਣ ਅਸੀਂ ਇੱਕ ਅਲੱਗ ਲੁੱਕ ਦੇਣ ਜਾ ਰਹੇ ਹਾਂ, ਉਹ ਵੀ ਕਾਹਦੀ, Poncho ਦੀ। ਇੱਥੇ ਸਲਿੱਪ ਨੋਟ ਲਗਾਈ, ਧਾਗੇ ਨੂੰ ਲਿਆ, ਅਟੈਚ ਕਰਨਾ ਸੀ ਪਹਿਲਾਂ, ਆ ਦੇਖੋ ਇੱਦਾਂ ਅਟੈਚ ਕਰ ਲਾਂਗੇ। ਇੱਦਾਂ ਅਟੈਚ ਕਰਨ ਤੋਂ ਬਾਅਦ ਇੱਥੇ ਫਿਰ ਅਸੀਂ ਇੱਕ ਵਾਰੀ ਇਹ ਜਿਹੜੀ ਅਸੀਂ ਚੇਨ ਪਾ ਰਹੇ, ਇਹ ਅਸੀਂ ਕਿਤੇ ਕਾਊਂਟ ਨਹੀਂ ਕਰ ਰਹੇ, ਸਿਰਫ ਅਸੀਂ ਧਾਗਾ ਅਟੈਚ ਕਰਨ ਨਹੀਂ ਪਾ ਰਹੇ। ਅਸੀਂ ਫਿਰ ਇੱਕ ਵਾਰੀ ਇੱਥੇ ਹੀ ਦੁਬਾਰਾ ਚੇਨ ਪਾ ਲਵਾਂਗੇ, ਇੱਦਾਂ ਕਰਕੇ, ਇਹ ਇੱਦਾਂ। ਇਹ ਅਸੀਂ ਕੋਈ ਕਾਊਂਟ ਨਹੀਂ ਕਰ ਰਹੇ, ਸਿਰਫ ਅਸੀਂ ਇੱਥੇ ਧਾਗਾ ਹੀ ਅਟੈਚ ਕੀਤਾ। ਤੁਸੀਂ ਕੋਈ ਹੋਰ ਤਰੀਕੇ ਨਾਲ ਕਰਦੇ ਹੋ ਤਾਂ ਉਹ ਕਰ ਲਓ। ਜਿਹਨੂੰ ਕਰੋਸ਼ੀਆ ਨਹੀਂ ਆਉਂਦਾ ਉਹ ਵੀ ਇਹਨੂੰ ਬਣਾ ਸਕਦਾ, ਕਿਉਂਕਿ ਅਸੀਂ ਬਹੁਤ ਹੀ ਇਹ 'ਚ ਸੌਖਾ ਕੰਮ ਕੀਤਾ। ਫਿਰ ਇਸ ਤੋਂ ਬਾਅਦ ਕੀ ਕਰਨਾ, ਕਰੋਸ਼ੀਏ ਦੀ ਸਿਰਫ ਚੇਨ ਬਣਾਉਣੀ ਹੈ ਅਸੀਂ। 1 2 3 4 5 5 6 ਤੇ 7, 7 ਚੇਨ ਬਣਾਈਆਂ। 7 ਚੇਨ ਬਣਾਉਣ ਤੋਂ ਬਾਅਦ ਦੇਖੋ, ਕਿਉਂਕਿ ਇੱਥੇ ਸਾਡਾ ਅਸੀਂ ਕੋਈ ਵਰਕ ਤਾਂ ਕੀਤਾ ਨਹੀਂ ਹੋਇਆ, ਠੀਕ ਹੈ, ਤੇ ਅਸੀਂ ਸਿਰਫ ਅੰਦਾਜ਼ੇ ਨਾਲ ਦੇਖੋ, ਜਾਂ ਤੁਸੀਂ ਚਾਹੋ ਤਾਂ ਆਪਣੇ ਇਹ ਵਾਲੇ ਦੇਖ ਸਕਦੇ ਹੋ। ਤੇ 7 ਚੇਨ ਬਣਾਉਣ ਤੋਂ ਬਾਅਦ ਆ ਦੇਖੋ ਸਾਡੇ 4 ਜਿਹੜੀਆਂ ਇੱਧਰੋਂ ਚੇਨ ਸੀ ਇਹ ਬਣੀਆਂ ਹੋਈਆਂ, 1 2 3 4, ਮੀਨਸ ਕਿ 4 ਕੁੰਡੇ। ਇਹ ਤੋਂ ਬਾਅਦ ਅਸੀਂ ਇੱਥੇ ਸਲਿੱਪ ਨੋਟ ਨਾਲ ਇਹਨੂੰ ਇੱਦਾਂ ਜੋੜਤਾ। 7 ਚੇਨ ਬਣਾਈਆਂ ਸੀ।
ਜੋੜ ਤਾਂ ਕੁਝ ਵੀ ਨਹੀਂ ਕੀਤਾ, 7 ਚੇਨ ਬਣਾਈਆਂ, ਇੱਥੇ ਅਸੀਂ ਸਿੱਧਾ ਹੀ ਜੁਆਇੰਟ ਕਰਤਾ। ਬਹੁਤ ਹੀ ਸੌਖੇ ਤਰੀਕੇ ਨਾਲ ਆਪਾਂ ਬਣਾਵਾਂਗੇ, ਠੀਕ ਹੈ। ਫਿਰ ਅਸੀਂ ਇੱਦਾਂ ਹੀ 7 ਚੇਨ ਬਣਾਉਣੀ ਹੈ। 1 2 3 4 5 6 ਤੇ 7। 7 ਬਣਾਉਣ ਤੋਂ ਬਾਅਦ ਫਿਰ ਅਸੀਂ ਇੱਥੋਂ 4 ਛੱਡ ਕੇ 4 ਚੇਨ ਆ ਦੇਖੋ, 1 2 3 4, 4 ਛੱਡ ਕੇ ਅਸੀਂ ਫਿਰ ਇੱਥੇ ਇੱਦਾਂ ਹੀ ਆ ਦੇਖੋ, ਇੱਦਾਂ ਕਰਕੇ ਇੱਦਾਂ ਇਹਨੂੰ ਜੋੜਤਾ। ਦੇਖੋ ਇੱਦਾਂ ਹੀ ਅਸੀਂ 7 7 ਚੇਨ ਬਣਾਈ ਜਾਣੀ ਹੈ, 4 4 ਬਾਅਦ ਇਹਨੂੰ ਜੁਆਇੰਟ ਕਰੀ ਜਾਣਾ। ਪੂਰੀ ਰੋ ਅਸੀਂ ਇੱਦਾਂ ਹੀ ਕੰਪਲੀਟ ਕਰ ਲੈਣੀ ਹੈ। 1 2 3 4 5 6 ਤੇ 7, 7 ਚੇਨ ਬਣਾਈਆਂ, 4 ਇੱਥੋਂ ਆ ਦੇਖੋ, 1 2 3 4, 4 ਤੋਂ ਬਾਅਦ ਪੰਜਵੇਂ ਦੇ ਵਿੱਚ ਅਸੀਂ ਇੱਦਾਂ ਜੁਆਇੰਟ ਕਰਤਾ। ਇੱਦਾਂ ਕਰਦੇ ਹੋਏ ਪੂਰੀ ਰੋ ਅਸੀਂ ਕੰਪਲੀਟ ਕਰ ਲੈਣੀ ਹੈ, ਕਿਉਂਕਿ ਮੈਂ ਤੁਹਾਨੂੰ ਜ਼ਿਆਦਾ ਤੁਹਾਡਾ ਟਾਈਮ ਨਹੀਂ ਲਵਾਂਗੀ, ਫਟਾਫਟ ਬਣਾਵਾਂਗੇ ਇਹਨੂੰ ਤੇ ਇੱਦਾਂ ਹੀ ਪੂਰੀ ਆਪਾਂ ਰਾਊਂਡ ਕੰਪਲੀਟ ਕਰ ਲੈਂਦੇ ਹਾਂ। ਐਂਡ ਤੱਕ ਇੱਦਾਂ ਹੀ ਕਰਦੇ ਹੋਏ ਆ ਜਾਂਦੇ ਹਾਂ। ਹੁਣ ਆ ਕੇ ਆਪਾਂ ਅਸੀਂ ਅਗਲੇ ਰਾਊਂਡ ਤੇ ਦੇਖੋ, ਤੁਸੀਂ ਇਹਨੂੰ ਜਿੰਨਾ ਵੀ ਜ਼ਿਆਦਾ ਅੰਦਰੋਂ ਚੌੜਾ ਕਰਨਾ ਚਾਹੁੰਦੇ ਹੋ ਉਨੀ ਹੀ ਤੁਸੀਂ ਜਾਲੀ ਪਾ ਲੈਣੀ ਹੈ। ਮੈਂ 1 2 3 ਰੋ ਪਾ ਲਈਆਂ, ਜਿੱਦਾਂ ਤੁਹਾਨੂੰ ਪਹਿਲੀ ਰੋ ਦੱਸੀ ਸੀ ਉੱਦਾਂ ਹੀ 3 ਰੋ ਪਾ ਲਈਆਂ। ਤੁਸੀਂ 4 5 ਅਗਰ ਇਹਨੂੰ ਹੋਰ ਜ਼ਿਆਦਾ ਚੌੜਾ ਕਰਨਾ ਚਾਹੁੰਦੇ ਹੋ ਤਾਂ ਤੁਸੀਂ 4 ਜਾਂ 5 ਵੀ ਪਾ ਸਕਦੇ ਹੋ। 3 ਰੋ ਪਾਉਣ ਤੋਂ ਬਾਅਦ ਅਸੀਂ ਬਿਲਕੁਲ ਲਾਸਟ 'ਚ ਆ ਗਏ ਹੋਏ। ਲਾਸਟ 'ਚ ਦੇਖੋ ਅਸੀਂ ਹੁਣ ਕਿੱਦਾਂ ਕਰਨਾ। ਅਸੀਂ ਇੱਥੇ 1 2 ਤੇ 3, 3 ਚੇਨ ਪਾਈਆਂ। ਇਹ ਜਿਹੜੀ 3 ਚੇਨ ਪਾਈਆਂ ਇਹ ਸਾਡੀਆਂ ਕਾਊਂਟ ਨਹੀਂ ਹੋਣੀਆਂ ਕਿਤੇ ਵੀ, ਤੇ ਇਹ ਚੇਨ ਸਾਡੀਆਂ ਐਕਸਟਰਾ ਵਾਲੀਆਂ, ਤੇ ਇੱਕ ਇੱਥੇ ਅਸੀਂ ਕਰ ਲਿਆ ਡਬਲ ਕਰੋਸ਼ਟ। ਇਸ ਤੋਂ ਬਾਅਦ ਅਸੀਂ ਦੇਖੋ ਪਹਿਲੀ ਵਾਲੀ ਆ ਛੱਡ ਦੇਣੀ ਜਾਲੀ, ਇਹ ਦੂਜੀ 'ਚ ਆ ਗਏ। ਦੂਜੀ 'ਚ ਆ ਕੇ ਅਸੀਂ ਇੱਥੇ 1 2 ਇੱਦਾਂ ਕਰਕੇ ਟ੍ਰਿਪਲ ਕਰੋਸ਼ਟ ਜਿਹੜਾ ਹੁੰਦਾ ਸੀ ਉਹ ਕਰਨਾ। ਇੱਕ ਵਾਰੀ, ਦੋ ਵਾਰੀ ਤੇ ਤਿੰਨ ਵਾਰੀ। ਫਿਰ ਦੋ ਵਾਰੀ ਕੀਤਾ, 1 2 3, ਫਿਰ ਇੱਦਾਂ ਦੋ ਵਾਰੀ ਕੀਤਾ, 1 2 3, ਮੀਨਸ ਕਿ ਅਸੀਂ ਟ੍ਰਿਪਲ ਕਰੋਚਟ ਕਰ ਰਹੇ ਹਾਂ। ਤੇ ਟੋਟਲ ਅਸੀਂ ਇੱਥੇ ਕਰ ਲੈਣੀ ਹੈ ਇਹ 10। ਆ ਦੇਖੋ 10 ਟ੍ਰਿਪਲ ਕਰੋਚਟ ਕਰਨ ਤੋਂ ਬਾਅਦ ਅਸੀਂ ਆ ਜਿਹੜੀ ਅਗਲੀ ਵਾਲੀ ਸਾਡੀ ਆ ਦੇਖੋ ਜਾਲੀ ਇੱਦਾਂ ਅਸੀਂ ਪਾਈ ਹੋਈ ਹੈ, ਇਹਦੇ ਅਸੀਂ ਸੈਂਟਰ 'ਚ ਆ ਕੇ ਇੱਥੇ ਸਲਿੱਪ ਨੋਟ ਨਾਲ ਇਹਨੂੰ ਇੱਦਾਂ ਜੁਆਇੰਟ ਕਰ ਦੇਵਾਂਗੇ।
ਇਹਨੂੰ ਇੱਦਾਂ, ਤੇ ਇਹਦੀ ਲੁੱਕ ਕੁਛ ਇੱਦਾਂ ਆ ਜਾਊਗੀ। ਫਿਰ ਅਸੀਂ ਇੱਥੋਂ ਹੀ ਸ਼ੁਰੂ ਕਰ ਦੇਣੀ ਹੈ। ਫਿਰ ਪਾਵਾਂਗੇ ਅਸੀਂ 10 ਟ੍ਰਿਪਲ ਕਰੋਚਟ, ਇਹ ਵਾਲੇ ਛੱਡ ਕੇ ਇੱਥੇ। ਤੁਸੀਂ ਇਹਨੂੰ ਵੈਸੇ ਇੱਦਾਂ ਸਿੱਧਾ ਕਰਕੇ ਦੇਖ ਸਕਦੇ ਹੋ। ਮੈਂ ਤੁਹਾਨੂੰ ਇੱਕ ਵਾਰੀ ਦੱਸ ਦਿੰਦੀ ਹਾਂ, ਠਹਿਰ ਜਾਓ, ਵੀ ਅਗਰ ਤੁਹਾਨੂੰ ਲੱਗ ਰਿਹਾ ਵੀ ਤੁਹਾਡਾ ਇੱਥੋਂ ਇਹ ਇਕੱਠਾ ਹੋ ਰਿਹਾ, ਤਾਂ ਆਪਾਂ ਜਿੱਥੇ 10 ਪਾਏ ਆ, ਤੁਸੀਂ ਉੱਥੇ 11 ਜਾਂ 12 ਟ੍ਰਿਪਲ ਕਰੋਚਟ ਵੀ ਕਰ ਸਕਦੇ ਹੋ। ਮੀਨਸ ਕਿ ਅਗਰ ਤੁਹਾਨੂੰ ਲੱਗ ਰਿਹਾ ਵੀ ਤੁਹਾਡਾ ਇੱਥੋਂ ਇਹ ਇਕੱਠਾ ਹੋ ਰਿਹਾ, ਤਾਂ ਕਰਕੇ ਕਿੱਦਾਂ ਇਕੱਠਾ ਹੋ ਰਿਹਾ, ਠਹਿਰੋ, ਮੈਂ ਤੁਹਾਨੂੰ ਇਹ ਵਾਲੇ ਆਪਾਂ ਪਹਿਲਾਂ 10 ਪੂਰੇ ਕਰ ਲਈਏ, ਫਿਰ ਇਹ 10 ਪੂਰੇ ਕਰਕੇ ਮੈਂ ਤੁਹਾਨੂੰ ਇਹਨਾਂ ਨੂੰ ਇੱਕ ਵਾਰੀ ਐਕਸਪਲੇਨ ਕਰਦੀ ਹਾਂ ਵੀ ਇੱਥੇ ਵੀ ਤੁਹਾਨੂੰ ਕਿੱਦਾਂ ਪਤਾ ਲੱਗੂਗਾ ਵੀ ਤੁਹਾਨੂੰ 10 ਹੀ ਟ੍ਰਿਪਲ ਕਰੋਚਟ ਬਹੁਤ ਹੈ ਜਾਂ ਤੁਹਾਨੂੰ ਇਸ ਤੋਂ ਜ਼ਿਆਦਾ ਪਾਣੀ ਚਾਹੀਦੇ। ਮੈਂ ਤੁਹਾਨੂੰ ਹੁਣੇ ਦੱਸ ਰਹੀ ਹਾਂ। ਆਹ ਦੇਖੋ, ਅਸੀਂ ਇੱਥੇ ਵੀ 10 ਪਾ ਲਏ, ਇੱਥੇ ਵੀ 10 ਪਾ ਲਏ, ਤਾਂ ਤੁਸੀਂ ਇੱਦਾਂ ਪਕੜ ਕੇ ਦੇਖ ਲਓ। ਆਹ ਦੇਖੋ, ਅਸੀਂ ਇਹਨੂੰ ਫਿਰ ਇੱਥੇ ਇਹਦੇ ਨਾਲ ਜੋੜ ਲਵਾਂਗੇ ਸਲਿੱਪ ਨੋਟ ਨਾਲ। ਆਹ ਦੇਖੋ, ਆਹ ਦੇਖੋ, ਅਗਰ ਤਾਂ ਇੱਥੇ ਖਿੱਚ ਪੈ ਰਹੀ ਆ, ਦੇਖੋ ਹੁਣ ਇਹ ਠੀਕ ਹੈ ਨਾ, ਖਿੱਚ ਨਹੀਂ ਪੈ ਰਹੀ। ਅਗਰ ਤੁਹਾਨੂੰ ਲੱਗ ਰਿਹਾ ਵੀ ਇਹ 'ਚ ਖਿੱਚ ਪੈ ਰਹੀ ਹੈ, ਮੀਨਸ ਕਿ ਇੱਥੋਂ ਇਕੱਠਾ ਹੋ ਰਿਹਾ, ਤਾਂ ਤੁਸੀਂ 10 ਦੀ ਬਜਾਏ 12 ਜਾਂ 13, ਮਤਲਬ ਕਿ ਜਿੱਥੇ ਤੁਹਾਡੀ ਸੈਟਿੰਗ ਆਤੀ ਹੈ ਉੱਥੇ ਕਰ ਸਕਦੇ ਹੋ। ਦੇਖੋ 10 10 ਦੇ ਨਾਲ ਆ, ਦੇਖੋ ਬਿਲਕੁਲ ਖਿੱਚ ਨਹੀਂ ਪੈ ਰਹੀ, ਬਿਲਕੁਲ ਠੀਕ ਆ ਗਿਆ, ਤੇ ਮੈਂ 10 ਹੀ ਪਾਉਂਗੀ। ਅਗਰ ਤੁਹਾਨੂੰ 10 ਤੋਂ ਜ਼ਿਆਦਾ ਟ੍ਰਿਪਲ ਕਰੋਚਟ ਦੀ ਲੋੜ ਹੈ ਤਾਂ ਤੁਸੀਂ 10 ਤੋਂ ਜ਼ਿਆਦਾ ਵੀ ਪਾ ਸਕਦੇ ਹੋ, 11 12 ਵੀ ਪਾ ਸਕਦੇ ਹੋ। ਬਸ ਤੁਸੀਂ ਕੀ ਕਰਨਾ, ਇੱਕ ਜਾਂ ਦੋ ਬਣਾ ਕੇ ਦੇਖ ਲੈਣੀ ਹੈ ਇੱਦਾਂ ਵੀ ਦੇਖੋ ਵੀ ਇੱਥੇ ਖਿੱਚ ਤਾਂ ਨਹੀਂ ਪੈ ਰਹੀ, ਜਾਲੀ ਬਿਲਕੁਲ ਠੀਕ ਆ ਰਹੀ ਹੈ। ਅਗਰ ਠੀਕ ਆ ਰਹੀ ਹੈ ਤਾਂ ਤੁਸੀਂ ਇੱਦਾਂ ਹੀ ਇਹਨੂੰ ਛੱਡ ਦੇਣਾ, ਮਤਲਬ ਕਿ ਉਸ ਹਿਸਾਬ ਨਾਲ ਤੁਸੀਂ ਪਾ ਲੈਣਾ। ਤਾਂ ਹੁਣ ਇੱਦਾਂ ਹੀ ਮੈਂ ਇੱਕ ਜਾਲੀ ਨੂੰ ਦੇਖੋ ਇਹਨੂੰ ਛੱਡ ਰਹੀ ਹਾਂ, ਇੱਕ 'ਚ ਸਲਿੱਪ ਨੋਟ ਨਾਲ ਜੋੜ ਰਹੇ ਹਾਂ, ਦੂਜੇ 'ਚ ਅਸੀਂ 10 ਪਾ ਕੇ ਫਿਰ ਇੱਥੇ ਜੋੜਤਾ, ਫਿਰ ਅਸੀਂ ਆ ਦੇਖੋ ਅਗਲੀ 'ਚ ਫਿਰ ਇੱਥੇ 10 ਪਾ ਲੈਣੇ ਆ ਇਹ 'ਚ। ਇੱਦਾਂ ਹੀ ਕਰਦੇ ਹੋਏ ਪੂਰੀ ਰੋ ਕੰਪਲੀਟ ਕਰਕੇ ਨੈਕਸਟ 'ਚ ਆ ਜਾਣੇ। ਨੈਕਸਟ 'ਚ ਅਸੀਂ ਕੀ ਕਰਾਂਗੇ, ਮੈਂ ਤੁਹਾਨੂੰ ਅਲੱਗ-ਅਲੱਗ ਕਲਰ ਲਗਾ ਕੇ ਦੱਸੂੰਗੀ। ਮੀਨਸ ਕਿ ਆਪਾਂ ਨੈਕਸਟ ਦੇ ਵਿੱਚ ਡਿਫਰੈਂਟ ਕਲਰ ਲਗਾਵਾਂਗੇ ਕਿੱਦਾਂ, ਉਹ ਨੈਕਸਟ 'ਚ ਆਪਾਂ ਆ ਕੇ ਫਿਰ ਦੇਖਦੇ ਹਾਂ। ਦੇਖੋ, ਇਹ ਕਰਦੇ ਹੋਏ ਅਸੀਂ ਇਹ ਰਾਊਂਡ ਪੂਰਾ ਕਰ ਲਿਆ। ਦੇਖੋ, ਸਾਡਾ ਰਾਊਂਡ ਪੂਰਾ ਹੋ ਗਿਆ। ਹੁਣ ਅਸੀਂ ਅਗਲੇ ਤੇ ਆ ਗਏ। ਹੁਣ ਅਗਲਾ ਦੇਖੋ ਅਸੀਂ ਕਿੱਦਾਂ ਕਰਨਾ। ਇੱਥੇ ਇੱਕ ਚੇਨ ਪਾ ਕੇ ਤੇ ਇੱਕ ਅਸੀਂ ਡਬਲ ਕਰੋਚਟ ਕਰ ਲਿਆ ਹੋਇਆ। ਇਸ ਤੋਂ ਬਾਅਦ ਅਸੀਂ ਹੁਣ ਇੱਥੇ ਆਪਣਾ ਵਰਕ ਸ਼ੁਰੂ ਕਰਨਾ ਹੈ। ਪਹਿਲਾਂ ਅਸੀਂ ਪਾਵਾਂਗੇ 5 ਚੇਨ, 1 2 3 4 ਤੇ 5। 5 ਚੇਨ ਪਾਉਣ ਤੋਂ ਬਾਅਦ ਅਸੀਂ ਇੱਥੋਂ ਅਸੀਂ ਦੇਖੋ 1 2 3 ਛੱਡ ਕੇ ਚੌਥੇ ਦੇ ਵਿੱਚ ਇਹਨੂੰ ਸਲਿੱਪ ਨੋਟ ਦੇ ਨਾਲ ਇੱਥੇ ਇਹਨੂੰ ਜੁਆਇੰਟ ਕਰ ਦਾਂਗੇ 5 ਚੇਨ ਨੂੰ। ਇਸ ਤੋਂ ਬਾਅਦ ਅਸੀਂ ਇੱਥੇ 3 ਚੇਨ ਪਾਵਾਂਗੇ, 1 2 3, ਠੀਕ ਹੈ। 3 ਚੇਨ ਪਾਉਣ ਤੋਂ ਬਾਅਦ ਅਸੀਂ 1 2 3 4, ਇੱਥੇ ਜਿਹੜਾ ਸਾਡਾ ਚੌਥਾ ਹੋਊਗਾ ਉਹਦੇ ਵਿੱਚ ਅਸੀਂ ਇਹਨੂੰ ਇੱਦਾਂ ਜੁਆਇੰਟ ਕਰ ਦਾਂਗੇ ਇੱਦਾਂ। ਫਿਰ ਅਸੀਂ 5 ਚੇਨ ਪਾਵਾਂਗੇ, 1 2 3 4, 5, 5 ਚੇਨ ਪਾਉਣ ਤੋਂ ਬਾਅਦ ਫਿਰ ਅਸੀਂ ਆ ਦੇਖੋ 1, 2, 3, 3 ਡਬਲ ਕਰੋਚਟ ਛੱਡ ਕੇ ਚੌਥੇ ਦੇ ਵਿੱਚ ਇਹਨੂੰ ਇਦਾਂ ਸਲਿੱਪ ਨੋਟ ਨਾਲ ਜੋੜ ਦੇਣਾ। ਫਿਰ ਅਸੀਂ ਇੱਥੇ 3 ਚੇਨ ਪਾਵਾਂਗੇ, 1, 2, 3, ਇੱਥੇ ਅਸੀਂ 1, 2, 3, ਚੌਥੇ ਦੇ ਵਿੱਚ ਫਿਰ ਇਹਨੂੰ ਇੱਦਾਂ ਜੁਆਇੰਟ ਕਰ ਦੇਣਾ। ਇੱਦਾਂ ਕਰਦੇ ਹੋਏ ਇਹ ਵਾਲਾ ਪੂਰਾ ਰਾਊਂਡ ਅਸੀਂ ਕੰਪਲੀਟ ਕਰ ਲੈਣਾ। ਇਹ ਰਾਊਂਡ ਪੂਰਾ ਕੰਪਲੀਟ ਕਰਕੇ ਅਸੀਂ ਆਪਣੇ ਨੈਕਸਟ ਰਾਊਂਡ ਤੇ ਫਿਰ ਆ ਜਾਂਦੇ ਹਾਂ। ਅਸੀਂ ਇਹ ਵਾਲਾ ਰਾਊਂਡ ਕੰਪਲੀਟ ਕਰ ਲਿਆ, ਠੀਕ ਹੈ। ਕਿਉਂਕਿ ਦੇਖੋ ਜਿਹੜਾ ਅਸੀਂ ਪੈਟਰਨ ਪਾਇਆ ਇਹਦੀ ਕੋਈ ਸਿੱਧੀ ਪੁੱਠੀ ਸਾਈਡ ਨਹੀਂ, ਦੋਨੇ ਸਾਈਡਾਂ ਇੱਕੋ ਜਿਹੀਆਂ ਦੇਖੋ, ਠੀਕ ਹੈ। ਅਗਰ ਤੁਹਾਡਾ Muffler ਇਸ ਤਰ੍ਹਾਂ ਵੀ ਉਹਦੀ ਇੱਕ ਸਾਈਡ ਸਿੱਧੀ ਹੈ ਤੇ ਇੱਕ ਸਾਈਡ ਪੁੱਠੀ ਆਉਂਦੀ ਹੈ, ਤਾਂ ਫਿਰ ਤੁਹਾਨੂੰ ਇੱਕ ਗੱਲ ਧਿਆਨ ਰੱਖਣੀ ਪੈਣੀ ਹੈ। ਅਗਰ ਦੋਨੇ ਸਾਈਡਾਂ ਇੱਕੋ ਜਿਹੀਆਂ, ਮੀਨਸ ਕਿ ਤੁਸੀਂ ਸੇਮ ਪੈਟਰਨ ਪਾਇਆ ਹੋਇਆ, ਰਿਵਰਸੀਬਲ ਪੈਟਰਨ ਹੈ, ਫਿਰ ਤੁਹਾਨੂੰ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ, ਤੁਸੀਂ ਜਿੱਧਰੋਂ ਮਰਜ਼ੀ ਸ਼ੁਰੂ ਕਰ ਸਕਦੇ ਹੋ। ਜਿਹੜਾ ਅਸੀਂ ਹੁਣ ਪੈਟਰਨ ਸ਼ੁਰੂ ਕਰਨ ਜਾ ਰਹੇ ਹਾਂ ਉਹ ਸਿੱਧੀ ਸਾਈਡ ਤੇ ਪੈਣਾ। ਤੁਸੀਂ ਸਮਝ ਗਏ, ਜਿਹੜਾ ਹੁਣ ਅਸੀਂ ਰੋ ਪਾਣੀ ਹੈ ਨਾ, ਉਹ ਤੁਹਾਡੀ ਪੈਟਰਨ ਸਿੱਧੀ ਸਾਈਡ ਤੇ ਆਉਣਾ ਚਾਹੀਦਾ, ਮੀਨਸ ਕਿ ਜਿਹੜਾ ਤੁਹਾਡੇ Muffler ਦੀ ਸਿੱਧੀ ਸਾਈਡ ਆ, ਅਗਰ ਤੁਹਾਡਾ Muffler ਰਿਵਰਸੀਬਲ ਹੈ ਨਹੀਂ ਤਾਂ ਠੀਕ ਹੈ। ਕਿਉਂਕਿ ਇਹ ਵਾਲਾ Muffler ਸਾਡਾ ਰਿਵਰਸੀਬਲ ਹੈ, ਇਸ ਕਰਕੇ ਅਸੀਂ ਇਹਦੀ ਕੋਈ ਵੀ ਸਾਈਡ ਲੈ ਸਕਦੇ ਹਾਂ, ਕੋਈ ਫਰਕ ਨਹੀਂ ਪੈਣਾ। ਇਹ ਰਾਊਂਡ ਕੰਪਲੀਟ ਕੀਤਾ। ਕੰਪਲੀਟ ਕਰਨ ਤੋਂ ਬਾਅਦ ਇਹ ਵਾਲਾ ਥ੍ਰੈਡ ਮੈਂ ਇੱਧਰ ਹੀ ਛੱਡਤਾ ਤੇ ਹੁਣ ਜਿਹੜਾ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ, ਅਸੀਂ ਇੱਧਰੋਂ ਸ਼ੁਰੂ ਕਰਨ ਜਾ ਰਹੇ ਹਾਂ, ਠੀਕ ਹੈ। ਮੈਂ ਡਿਫਰੈਂਟ ਕਲਰ ਯੂਜ਼ ਕਰੂੰਗੀ ਇਹ ਜਿਹੜੇ ਹੁਣ ਅਸੀਂ ਬਣਾਉਣ ਜਾ ਰਹੇ ਹਾਂ ਉਹ 'ਚ, ਤੇ ਤੁਸੀਂ ਚਾਹੋ ਤਾਂ ਇੱਕੋ ਕਲਰ ਯੂਜ਼ ਕਰ ਸਕਦੇ ਹੋ, ਅਲੱਗ ਕਲਰ ਯੂਜ਼ ਕਰ ਸਕਦੇ ਹੋ, ਤੁਹਾਡੀ ਆਪਣੀ ਮਰਜ਼ੀ ਹੈ। ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਵੀ ਇੱਧਰ ਆਪਾਂ ਹੁਣ ਹੋਰ ਕਲਰ ਲਗਾ ਕੇ ਮੈਂ ਇਹਨੂੰ ਬਣਾਉਣ ਜਾ ਰਹੀ ਹਾਂ, ਤੇ ਤੁਸੀਂ ਫੇਰ ਧਿਆਨ ਨਾਲ ਦੇਖਣਾ, ਦੱਸਿਓ, ਮਤਲਬ ਸੁਣ ਲਓ ਵੀ ਜਿਹੜੀ ਇਹ ਵਾਲੀ ਰੋ ਹੈ ਅਸੀਂ ਸਿੱਧੀ ਸਾਈਡ ਤੋਂ ਸ਼ੁਰੂ ਕਰਨੀ ਹੈ। ਮੈਂ ਵਾਈਟ ਕਲਰ ਲਗਾ ਲਿਆ ਕਿਉਂਕਿ ਬਲੈਕ ਤੇ ਵਾਈਟ ਦਾ ਕੰਬੀਨੇਸ਼ਨ ਤਾਂ ਸਦਾ ਬਹਾਰ ਕੰਬੀਨੇਸ਼ਨ ਹੈ। ਕਿੱਦਾਂ ਕਲਰ ਸ਼ੁਰੂ ਕਰਾਂਗੇ, ਕਿੱਥੇ ਲਗਾ ਲਵਾਂਗੇ, ਸਲਿੱਪ ਨੋਟ ਲਗਾ ਕੇ ਇੱਦਾਂ ਬਸ ਇੱਦਾਂ ਹੀ ਕੁੰਡਾ ਜਿਹਾ ਬਣਾ ਕੇ ਇਹ 'ਚੋਂ ਪਾ ਕੇ ਥੋੜ੍ਹਾ ਜਿਹਾ ਧਾਗਾ ਲੰਬਾ ਹੀ ਰਹਿਣ ਦੇਵਾਂਗੇ। ਆ ਦੇਖੋ ਅਸੀਂ ਇੱਦਾਂ ਇੱਥੇ ਧਾਗੇ ਨੂੰ ਜੁਆਇੰਟ ਕਰ ਲੈਣਾ। ਇਹ ਅਸੀਂ ਦੂਜੇ ਪਾਸੇ ਕੀਤਾ ਤੇ ਇਹ ਧਾਗਾ ਦੇਖੋ ਅਸੀਂ ਇੱਧਰ ਹੀ ਛੱਡਤਾ, ਜਿਹੜਾ ਸਾਡਾ ਚੱਲ ਰਿਹਾ ਸੀ ਇਹਨੂੰ ਮੈਂ ਇੱਧਰ ਹੀ ਛੱਡਤਾ। ਅਗਰ ਤੁਹਾਡੀ ਇਹ ਵਾਲੀ ਸਾਈਡ ਸਿੱਧੀ ਆ ਰਹੀ ਤਾਂ ਤੁਸੀਂ ਇੱਦਾਂ ਕਰ ਲੈਣਾ, ਅਗਰ ਦੂਜੀ ਆ ਰਹੀ ਤਾਂ ਤੁਸੀਂ ਦੂਜੀ ਸਾਈਡ ਤੋਂ ਸ਼ੁਰੂ ਕਰ ਲੈਣਾ, ਠੀਕ ਹੈ। ਇਹ ਅਸੀਂ ਧਾਗਾ ਲਗਾ ਲਿਆ। ਧਾਗਾ ਲਗਾਉਣ ਦੇ ਲਈ ਅਸੀਂ ਇੱਕ ਇੱਥੇ ਪਹਿਲਾਂ ਇੱਦਾਂ ਕਰ ਲਵਾਂਗੇ, ਫਿਰ ਦੁਬਾਰਾ ਇੱਥੋਂ ਹੀ ਪਾ ਕੇ ਇੱਕ ਵਾਰੀ ਫਿਰ ਇਹ ਸਿਰਫ ਅਸੀਂ ਧਾਗਾ ਜੁਆਇੰਟ ਕਰਨ ਨੂੰ ਇਹ ਕੀਤਾ, ਹੋਰ ਕੁਝ ਵੀ ਨਹੀਂ ਹੈ। ਹੁਣ ਦੇਖੋ ਇਸ ਤੋਂ ਬਾਅਦ ਅਸੀਂ ਕਿੱਦਾਂ ਬਣਾਉਣਾ। ਇਸ ਤੋਂ ਬਾਅਦ ਅਸੀਂ ਇੱਥੋਂ ਲੱਗ ਕੇ ਇੱਥੇ ਪਹਿਲਾਂ 1, 2, 3 ਚੇਨ ਤੇ ਇੱਕ ਡਬਲ ਕਰੋਚਟ ਕਰ ਲੈਣਾ, ਠੀਕ ਹੈ ਜੀ।
ਉਸ ਤੋਂ ਬਾਅਦ ਅਸੀਂ ਇੱਥੇ 1, 2, 3, 4, 5, 5 ਚੇਨ ਬਣਾਵਾਂਗੇ, ਕਿਉਂਕਿ ਇਹ ਸਾਡਾ ਹਾਫ ਚ ਆ ਰਿਹਾ ਤਾਂ ਕਰਕੇ। 5 ਚੇਨ ਬਣਾਉਣ ਤੋਂ ਬਾਅਦ ਅਸੀਂ ਇਦਾਂ ਟ੍ਰਿਪਲ ਕਰੋਚਟ, 5 ਚੇਨ ਤੋਂ ਬਾਅਦ ਆਹ ਜਿਹੜਾ ਦੇਖੋ ਅਸੀਂ ਵਿੱਚ ਇੱਥੇ ਜੁਆਇੰਟ ਕੀਤਾ ਹੋਇਆ, ਇਹ ਵਾਲਾ ਜਿਹੜਾ ਸਾਡਾ ਜਿੱਥੇ ਅਸੀਂ ਇਹ ਵਾਲੀ ਚੇਨ ਪਾਈਆਂ ਹੋਈਆਂ ਨੇ, ਜਿਹੜਾ ਸੈਂਟਰ ਦੇ ਵਿੱਚ ਹੈ, ਇੱਥੇ ਆ ਕੇ ਅਸੀਂ ਇਹ ਦੇਖੋ ਅਸੀਂ ਕਿੱਦਾਂ ਕਰਨਾ। 1, 2, ਦੋ ਵਾਰੀ ਕਰਨ ਤੋਂ ਬਾਅਦ ਅਸੀਂ ਇਹ ਵਾਲਾ ਜਿਹੜਾ ਹੈਗਾ ਸਾਡਾ ਕਰੋਸ਼ੀ 'ਚ ਹੀ ਰਹੂਗਾ, ਇਹਨੂੰ ਅਸੀਂ ਹੁਣ ਨਹੀਂ ਬੰਦ ਕਰਾਂਗੇ। ਫਿਰ ਦੇਖੋ ਦੋ ਬਲ ਪਾਏ, ਦੋ ਬਲ ਪਾ ਕੇ ਇੱਥੇ ਅਸੀਂ ਪਾਇਆ ਇਹਨੂੰ ਚੇਨ ਦੇ ਵਿੱਚ ਪਾ ਕੇ ਉੱਪਰ ਲੈ ਗਏ, ਇੱਕ ਵਾਰੀ, ਦੋ ਵਾਰੀ, ਤੀਜਾ ਜਿਹੜਾ ਸਟਿਚ ਹੈ ਇਹਨੂੰ ਅਸੀਂ ਇਹਦੇ ਵਿੱਚ ਹੀ ਰਹਿਣ ਤਾ, ਕਰੋਸ਼ੀਏ 'ਚ ਰਹਿਣ ਤਾ। ਫਿਰ ਦੇਖੋ 1, ਦੋ ਵਾਰੀ ਕੀਤਾ, ਇੱਦਾਂ ਲੈ ਗਏ, ਇੱਕ ਵਾਰੀ, ਦੋ ਵਾਰੀ, ਤੀਜੀ ਵਾਰੀ ਇਹਨੂੰ ਇੱਦਾਂ ਹੀ ਕਰੋਸ਼ੀਏ ਤੇ ਰਹਿਣ ਤਾ। ਇੱਦਾਂ ਹੀ ਅਸੀਂ 1, 2, ਇੱਥੇ ਇੱਕ ਪਫ ਜੇ ਤਰ੍ਹਾਂ ਸਾਡੇ ਇੱਥੇ ਬਣ ਜਾਣੇ ਆ, 2। ਆਹ ਦੇਖੋ ਅਸੀਂ ਇੱਦਾਂ ਹੀ ਬਣਾਉਂਦੇ ਹੋਏ ਦੇਖੋ ਦੋ ਵਾਰ ਅਸੀਂ ਬਲ ਪਾ ਕੇ ਇਹ 'ਚ ਪਾ ਰਹੇ ਹਾਂ, ਪਾ ਕੇ ਅਸੀਂ ਇੱਕ ਵਾਰੀ ਤੇ ਦੋ ਵਾਰੀ। ਇਸ ਤੋਂ ਬਾਅਦ ਅਸੀਂ ਇਹਨਾਂ ਨੂੰ ਇੱਦਾਂ ਹੀ ਕਰੋਸ਼ੀਏ 'ਚ ਹੀ ਰਹਿਣ ਜਾ ਰਹੇ ਹਾਂ। ਦੇਖੋ ਇੱਦਾਂ ਅਸੀਂ ਇਹ ਸਾਡਾ ਚੇਨ ਵਾਲਾ, ਇਹਨੂੰ ਅਸੀਂ ਕਾਊਂਟ ਨਹੀਂ ਕਰਾਂਗੇ। ਇਸ ਤੋਂ ਬਾਅਦ ਅਸੀਂ ਦੇਖੋ 1, 2, 3, 4, 5, 6, 7, 8, 9, 9 ਰਾਊਂਡ ਪਾ ਲਏ, ਮੀਨਸ ਕਿ 9 ਅਸੀਂ 9 ਇੱਥੋਂ ਟ੍ਰਿਪਲ ਕਰੋਚਟ ਇੱਦਾਂ ਕਰਕੇ ਪਾ ਲਏ ਹੋਏ 9। 9 ਤੋਂ ਬਾਅਦ ਅਸੀਂ 10ਵਾਂ ਵੀ ਪਾ ਲਿਆ। 10 ਟ੍ਰਿਪਲ ਕਰੋਚਟ ਪਾਉਣ ਤੋਂ ਬਾਅਦ ਅਸੀਂ ਆ ਦੇਖੋ ਇੱਕ ਵਾਰ ਹੀ ਆ ਦੇਖੋ ਇਹ 'ਚ ਪਾ ਕੇ ਦਸਾਂ ਦੇ ਦਸਾਂ ਨੂੰ ਇੱਦਾਂ ਕੱਢ ਦੇਵਾਂਗੇ। ਇੱਥੇ ਇੱਕ ਵਾਰੀ ਫੇਰ ਚੇਨ ਪਾ ਲਾਂਗੇ ਤੇ ਇਹ ਸਾਡਾ ਇੱਕ ਫਲਾਵਰ ਟਾਈਪ ਜਿਹਾ ਬਣ ਜਾਊਗਾ, ਇੱਦਾਂ ਇਹਨੇ ਆ ਜਾਣਾ। ਇਸ ਤੋਂ ਬਾਅਦ ਫੇਰ ਅਸੀਂ ਦੇਖੋ ਅੱਗੇ 1, 2, 3, 4, 5, 6, 7, 8, 9 ਤੇ 10, 10 ਚੇਨ ਪਾਵਾਂਗੇ। 10 ਚੇਨ ਪਾ ਕੇ ਅਸੀਂ ਅੱਗੇ ਅਗਲੇ ਵਾਲੇ ਚ ਆ ਜਾਵਾਂਗੇ। 10 ਚੇਨ ਪਾਈਆਂ, ਇਹ ਸਾਰਾ ਅਸੀਂ ਛੱਡ ਜਾਵਾਂਗੇ, ਕੁਝ ਨਹੀਂ ਕਰਨਾ, ਸਿੱਧਾ ਇੱਥੇ ਹੀ ਆ ਜਾਣਾ ਸੀ। ਆ ਦੇਖੋ ਇੱਥੇ ਆ ਕੇ ਫਿਰ ਅਸੀਂ ਇੱਥੇ 1, 2 ਕਰਕੇ ਇੱਦਾਂ ਹੀ ਇੱਥੇ ਬਣਾ ਲੈਣਾ, 1, 2, 3, 4, 5, 6, 7, 8, 9, 10। 10 ਕਰਨ ਤੋਂ ਬਾਅਦ ਫਿਰ ਅਸੀਂ 10 ਨੂੰ ਇੱਦਾਂ ਇਹਦੇ ਵਿੱਚੋਂ ਇੱਕ ਵਾਰੀ ਕੱਢ ਕੇ ਇੱਥੇ ਇੱਕ ਫਿਰ ਚੇਨ ਪਾ ਲਈ। ਬਸ ਇੱਦਾਂ ਹੀ ਅਸੀਂ 10-10 ਚੇਨ ਪਾਈ ਜਾਣੀ ਹੈ ਤੇ ਇੱਕ ਇੱਕ ਅਸੀਂ ਇੱਦਾਂ ਹੀ ਪਲੱਫ ਜਿਹਾ ਬਣਾਉਂਦੇ ਹੋਏ ਇੱਦਾਂ ਹੀ ਪੂਰੀ ਰੋ ਕੰਪਲੀਟ ਕਰ ਲੈਣੀ ਹੈ। ਮੈਂ ਵਾਈਟ ਕਲਰ ਪਾ ਰਹੀ ਹਾਂ ਤੇ ਵਾਈਟ ਦੇ ਨਾਲ ਮੈਂ ਕੋਈ ਹੋਰ ਕਲਰ ਕੰਬੀਨੇਸ਼ਨ ਵੀ ਕਰੂੰਗੀ। ਤੁਸੀਂ ਆਪਣੇ ਹਿਸਾਬ ਨਾਲ ਇੱਥੇ ਇੱਕ ਰੰਗ ਪਾ ਸਕਦੇ ਹੋ, 2 ਪਾ ਸਕਦੇ ਹੋ, 3 ਪਾ ਸਕਦੇ ਹੋ, ਆਪਣੇ ਹਿਸਾਬ ਨਾਲ ਇਹਨੂੰ ਐਡਜਸਟ ਕਰ ਸਕਦੇ ਹੋ। ਆਹ ਦੇਖੋ, ਮੈਂ ਵਾਈਟ ਦੇ ਨਾਲ ਥੋੜ੍ਹੇ ਬਣਾਏ, ਥੋੜ੍ਹੇ ਯੈਲੋ ਕਲਰ ਨਾਲ ਬਣਾਏ ਆ ਦੇਖੋ, ਫਿਰ ਵਾਈਟ ਲਗਾਏ। ਐਦਾਂ ਕਰਕੇ ਤੁਸੀਂ ਡਿਫਰੈਂਟ ਕਲਰ ਇੱਥੇ ਯੂਜ਼ ਕਰ ਸਕਦੇ ਹੋ, ਮਲਟੀ ਕਲਰ ਯੂਜ਼ ਕਰ ਸਕਦੇ ਹੋ। 4-5 ਰੰਗ ਯੂਜ਼ ਕਰ ਲਓ, 6 ਯੂਜ਼ ਕਰ ਲਓ, ਇੱਕ ਰੰਗ 'ਚ ਬਣਾ ਲਓ, ਤੁਹਾਡੀ ਆਪਣੀ ਮਰਜ਼ੀ ਹੈ। ਮੈਂ ਸਿਰਫ ਤੁਹਾਨੂੰ 2 ਜਾਂ 3 ਕਲਰ ਲਗਾ ਕੇ ਹੀ ਦੱਸੇ। ਤੇ ਜਿਹੜੀ ਹੁਣ ਆਪਾਂ ਹੁਣ ਕਰਨ ਜਾ ਰਹੇ ਹਾਂ ਦੀ ਲਾਸਟ ਰੋ ਹੈ ਇਹ, ਠੀਕ ਆ। ਆਪਾਂ ਇਹਨੂੰ ਬੀਡਿੰਗ ਵਾਲੀ ਰੋ ਵੀ ਤੁਸੀਂ ਇਹਨੂੰ ਕਹਿ ਸਕਦੇ ਹੋ। ਤੁਸੀਂ ਇਹਨੂੰ ਵੀ ਚਾਹੋ ਤਾਂ ਕੁਛ ਹੋਰ ਕੋਈ ਕਲਰ, ਕੋਈ ਡਿਫਰੈਂਟ ਕਲਰ ਲੈ ਕੇ ਯੂਜ਼ ਕਰ ਸਕਦੇ ਹੋ, ਪਰ ਕਿਉਂਕਿ ਮੈਂ ਬਲੈਕ ਹੀ ਸਾਰਾ ਰੱਖਣ ਜਾ ਰਹੀ ਹਾਂ ਤਾਂ ਮੈਂ ਇਸ ਕਰਕੇ ਬਲੈਕ ਹੀ ਲਗਾਉਂਗੀ। ਤਾਂ ਹੁਣ ਇਹ ਕੀ ਕੀਤਾ ਸੀ, ਜਿਹੜਾ ਵੀ ਧਾਗਾ ਤੁਸੀਂ ਲਗਾਉਣਾ, ਜਿਸ ਤਰ੍ਹਾਂ ਮੈਂ ਬਲੈਕ ਲਗਾ ਲਿਆ, ਸਿੱਧੀ ਸਾਈਡ ਤੋਂ ਫਰੰਟ ਸਾਈਡ ਹੈ ਸਾਡੀ, ਇੱਥੇ ਅਸੀਂ ਇੱਕ ਚੇਨ, 2 ਚੇਨ, 3 ਚੇਨ ਪਾ ਲਵਾਂਗੇ। 3 ਚੇਨ ਪਾਉਣ ਤੋਂ ਬਾਅਦ ਦੇਖੋ ਜਿਹੜਾ ਪਹਿਲਾ ਸਾਡਾ ਇਹ ਆ ਰਿਹਾ, ਦੇਖੋ ਜਿੱਥੇ ਨੀਚੇ ਵੀ ਚੇਨ ਆ ਤੇ ਉੱਪਰ ਵੀ ਚੇਨ ਆ, ਇਹ ਆ ਦੇਖੋ, ਠੀਕ ਹੈ। ਇੱਥੇ ਅਸੀਂ ਕਰ ਲਵਾਂਗੇ ਡਬਲ ਕਰੋਚਟ। ਹੁਣ ਅਸੀਂ ਡਬਲ ਕਰੋਚਟ ਕਰਨੀ ਹੈ, 1, 2, 3, ਇੱਦਾਂ ਕਰਦੇ ਹੋਏ ਮੈਂ ਇੱਥੇ 11 ਡਬਲ ਕਰੋਚਟ ਕਰ ਲੂੰਗੀ, ਠੀਕ ਹੈ ਜੀ, 11। ਇਹ ਦੇਖੋ 1, 2, 3, 4, 5, 6, ਜਿਹੜੇ ਸਾਡੇ ਧਾਗੇ ਰਹਿ ਜਾਣਗੇ ਅਸੀਂ ਇਹਨਾਂ ਨੂੰ ਬਾਅਦ ਚੋਂ ਕਰ ਲਾਂਗੇ। ਦੇਖੋ ਦੋਨੇ ਚੇਨ ਲੈਣੀ ਆ ਅਸੀਂ, ਇਹ ਬਲੈਕ ਵੀ ਤੇ ਵਾਈਟ ਵੀ ਆ। ਦੇਖੋ ਬਲੈਕ ਵਾਈਟ ਦੋਨੇ ਲੈ ਕੇ ਅਸੀਂ ਇਸ 'ਚ 11 ਡਬਲ ਕਰੋਚਟ ਕਰ ਲੈਣੇ ਆ। ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲੇ ਰਾਊਂਡ 'ਚ ਵੀ ਦੱਸਿਆ ਸੀ ਵੀ ਅਗਰ ਤੁਹਾਨੂੰ ਲੱਗ ਰਿਹਾ ਵੀ ਥੋੜ੍ਹਾ ਇੱਥੋਂ ਇਕੱਠਾ ਹੋ ਰਿਹਾ, ਕਿਉਂਕਿ ਲਾਸਟ ਵਾਲੀ ਸਾਡੀ ਬੀਡਿੰਗ ਵਾਲੀ ਲਾਈਨ ਹੈ ਤੇ ਇਹ ਇਕੱਠੀ ਨਹੀਂ ਹੋਣੀ ਚਾਹੀਦੀ, ਠੀਕ ਹੈ। ਤੇ ਅਗਰ ਤੁਹਾਨੂੰ ਲੱਗ ਰਿਹਾ ਵੀ ਤੁਹਾਡਾ ਇਕੱਠਾ ਹੋ ਰਿਹਾ, ਤੁਸੀਂ 11 ਦੀ ਬਜਾਏ 12 ਵੀ ਕਰ ਸਕਦੇ ਹੋ, ਪਰ ਮੈਂ 11 ਹੀ ਕਰੂੰਗੀ। ਆ ਦੇਖੋ ਇਹ ਸਾਡੇ ਦੇਖੋ 1, 2, 3, 4, 5, 6, 7, 8, 9, 10, 11, 11 ਡਬਲ ਕਰੋਚਟ ਹੋ ਗਏ, ਠੀਕ ਹੈ ਜੀ।
11 ਡਬਲ ਕਰੋਚਟ ਤੋਂ ਬਾਅਦ ਅਸੀਂ ਇੱਥੇ ਹਾਫ ਡਬਲ ਕਰੋਚਟ ਕਰਾਂਗੇ। ਇੱਥੇ ਆਹ ਵਾਲੇ ਜਿੱਥੇ ਅਸੀਂ ਇਹਨੂੰ ਜੋੜਿਆ ਹੋਇਆ ਸੀ, ਇੱਥੇ ਹਾਫ ਡਬਲ ਕਰੋਚਟ ਕਰਕੇ ਅਸੀਂ ਇੱਥੇ ਇੱਦਾਂ ਜੋੜ ਦੇਵਾਂਗੇ ਇਹਨੂੰ, ਇਹ ਵਾਲੇ ਨੂੰ, ਠੀਕ ਹੈ। ਇਹ ਜਿਹੜੇ ਧਾਗੇ ਆ, ਇਹਨਾਂ ਨੂੰ ਅਸੀਂ ਬਾਅਦ ਚੋਂ ਸਾਰਿਆਂ ਨੂੰ ਸੈੱਟ ਕਰ ਲਵਾਂਗੇ। ਇਸ ਤੋਂ ਬਾਅਦ ਫਿਰ ਅਸੀਂ ਇਹ ਦੇਖੋ ਅਗਲੇ 'ਚ ਆ ਗਏ ਇਹ ਵਾਲੇ ਰਾਊਂਡ 'ਚ। ਹੁਣ ਇੱਥੇ ਵੀ ਅਸੀਂ ਆਹ ਚੇਨ ਤੇ ਆਹ ਚੇਨ ਦੋਨੇ ਲਵਾਂਗੇ, ਇੱਥੇ ਫਿਰ ਇੱਦਾਂ ਹੀ ਇੱਥੇ ਵੀ ਅਸੀਂ 11 ਡਬਲ ਕਰੋਚਟ ਕਰ ਲੈਣੇ ਆ, ਠੀਕ ਹੈ। ਟੋਟਲ 11 11 ਡਬਲ ਕਰੋਚਟ ਕਰ ਰਹੇ ਹਾਂ। ਆ ਦੇਖੋ, 1, 2, 3, 4, 5, 6, 7, 8। ਦੇਖੋ ਦੋਨੇ ਚੇਨ 'ਚ ਅਸੀਂ ਦੋਨੇ ਚੇਨ ਇਕੱਠੀਆਂ ਲੈ ਰਹੇ ਹਾਂ। 9, 10, 11। 11 ਸਾਡੇ ਡਬਲ ਕਰੋਚਟ ਹੋਣ ਤੋਂ ਬਾਅਦ ਅਸੀਂ ਹਾਫ ਡਬਲ ਕਰੋਚਟ ਇੱਦਾਂ ਇਕੱਠੇ ਕਰਕੇ ਇੱਦਾਂ ਬਸ ਲੈ ਕੇ ਇਹਦੇ ਵਿੱਚ ਇੱਦਾਂ ਇੱਥੇ ਫਿਰ ਅਸੀਂ ਇੱਦਾਂ ਹੀ ਜੁਆਇੰਟ ਕਰ ਦੇਣਾ। ਆ ਦੇਖੋ, ਇਹ ਇੱਦਾਂ ਅਸੀਂ ਇਹ ਵਾਲਾ ਰਾਊਂਡ ਪੂਰਾ ਕੰਪਲੀਟ ਕਰ ਲੈਣਾ। ਆ ਦੇਖੋ, ਬਸ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ ਵੀ ਖਿੱਚ ਨਹੀਂ ਪੈਣੀ ਚਾਹੀਦੀ। ਆ ਦੇਖੋ, 11 ਡਬਲ ਕਰੋਚਟ ਨਾਲ ਸਾਡਾ ਬਿਲਕੁਲ ਸੈੱਟ ਆ ਰਿਹਾ। ਦੇਖੋ, ਇੱਦਾਂ 11 11 ਪਾਉਂਦੇ ਹੋਏ ਅਸੀਂ ਇਹਨੂੰ ਪੂਰਾ ਕਰ ਲੈਂਦੇ ਹਾਂ। ਇਹ ਸਾਡੀ ਬੀਡਿੰਗ ਵਾਲੀ ਲਾਈਨ ਹੈ, ਮੀਨਸ ਕਿ ਲਾਸਟ ਲਾਈਨ ਹੈ। ਮੈਂ ਸਿਰਫ ਇੱਥੋਂ ਇਹਨੂੰ ਇੰਨਾ ਹੀ ਚੌੜਾ ਬਣਾਉਂਗੀ ਕਿਉਂਕਿ ਇੰਨੀ ਦੇਖੋ ਚੌੜਾਈ ਉਹਦੇ ਲਈ ਤੁਸੀਂ ਕਹਿ ਸਕਦੇ ਹੋ ਵੀ ਇਹਨੂੰ ਇੰਨੀ ਚੌੜਾਈ ਬਹੁਤ ਹੈ। ਅਗਰ ਆਪਾਂ ਇਹਨੂੰ ਐਜ਼ ਏ ਪੋਂਚੂ ਯੂਜ਼ ਕਰਨਾ ਤਾਂ ਵੀ ਤੇ ਐਜ਼ ਏ Muffler ਯੂਜ਼ ਕਰਨਾ ਤਾਂ ਵੀ। ਤੇ ਅਗਰ ਤੁਸੀਂ ਇਸ ਤੋਂ ਜ਼ਿਆਦਾ ਹੋਰ ਚੌੜਾਈ ਚਾਹੁੰਦੇ ਹੋ ਤਾਂ ਤੁਸੀਂ ਚਾਹੋ ਤਾਂ ਇਹ ਵਾਲੀ ਚੇਨ ਵਧਾ ਲਓ ਜਿਹੜੀ ਜਾਲੀ ਪਈ ਹੈ, ਜਾਂ ਤੁਸੀਂ ਜਿਹੜੇ ਅਸੀਂ ਇਹ ਵਾਲੇ ਬਣਾਏ ਆ ਤੁਸੀਂ ਇਹਨਾਂ ਨੂੰ ਵਧਾ ਸਕਦੇ ਹੋ। ਇਹਨਾਂ ਚੋਂ ਕੋਈ ਵੀ ਤੁਸੀਂ ਇੱਕ ਚੀਜ਼ ਵਧਾ ਕੇ ਇਹਦੀ ਚੌੜਾਈ ਨੂੰ ਜ਼ਿਆਦਾ ਕਰ ਸਕਦੇ ਹੋ, ਠੀਕ ਹੈ। ਤਾਂ ਫਿਰ ਆਪਾਂ ਇਹ ਵਾਲੇ ਪੂਰਾ ਕਰਕੇ ਪੂਰਾ ਰਾਊਂਡ ਕਹਿ ਸਕਦੇ ਹੋ ਤੁਸੀਂ, ਪੂਰੀ ਬੀਡਿੰਗ ਇਹਦੀ ਮੈਂ ਕੰਪਲੀਟ ਕਰ ਲੈਣੀ। ਇਸ ਤਰ੍ਹਾਂ ਹੀ 11 11 ਅਸੀਂ ਆਹ ਦੋ ਚੇਨ ਇਕੱਠੀਆਂ ਕਰਕੇ 11 ਡਬਲ ਕਰੋਚਟ, ਫਿਰ ਇੱਥੇ ਜੋੜ ਦੇਣਾ, ਫਿਰ ਇੱਥੇ 11 ਡਬਲ ਕਰੋਚਟ ਇੱਥੇ ਜੋੜ ਦੇਣਾ, 11 ਡਬਲ ਕਰੋਚਟ ਇੱਥੇ ਜੋੜ ਦੇਣਾ। ਇੱਦਾਂ ਕਰਦੇ ਹੋਏ ਪੂਰਾ ਹੀ ਰਾਊਂਡ ਕੰਪਲੀਟ ਕਰ ਲੈਣੇ ਆ। ਪੂਰਾ ਰਾਊਂਡ ਕੰਪਲੀਟ ਕਰਨ ਤੋਂ ਬਾਅਦ ਅਸੀਂ ਇਹਨੂੰ Muffler ਨੂੰ ਕਿਸ ਤਰ੍ਹਾਂ ਯੂਜ਼ ਕਰ ਸਕਦੇ ਹਾਂ, ਮੀਨਸ ਕਿ ਇਹਦਾ ਪੋਂਚੋ ਫਿਰ ਅਸੀਂ ਕਿੱਦਾਂ ਬਣਾਵਾਂਗੇ, ਉਹ ਆਪਾਂ ਇਸ ਤੋਂ ਅੱਗੇ ਦੇਖਦੇ ਹਾਂ, ਪੂਰੀ ਇਹ ਬੀਡਿੰਗ ਕੰਪਲੀਟ ਕਰਕੇ। ਉਸ ਤੋਂ ਬਾਅਦ ਇਹਨੂੰ ਪੋਂਚੋ ਬਣਾਉਣ ਦੇ ਲਈ ਸਾਨੂੰ ਕੁਝ ਹੋਰ ਵੀ ਕਰਨਾ ਪੈਣਾ, ਉਹ ਆਪਾਂ ਅੱਗੇ ਫੇਰ ਦੇਖਦੇ ਹਾਂ। ਤੇ ਆਹ ਦੇਖੋ, ਇਹ ਸਾਡਾ ਬਣ ਕੇ ਹੋ ਗਿਆ ਤਿਆਰ। ਇੱਦਾਂ ਅਸੀਂ ਜਾਲੀ ਪਾਈ, ਜਾਲੀ ਤੋਂ ਬਾਅਦ ਇਹ ਬਣਾਇਆ, ਫਿਰ ਅੱਗੇ ਬੀਡਿੰਗ ਕੀਤੀ ਆ ਦੇਖੋ। ਤੇ ਇਹ ਅਸੀਂ ਕੀ ਕੀਤਾ, Muffler ਨੂੰ ਇੱਕ ਪੋਂਚੂ ਦੀ ਲੁੱਕ ਦਿੱਤੀ। ਤਾਂ ਹੁਣ ਇਹ ਤਾਂ ਸਾਡਾ ਬਣ ਕੇ ਤਾਂ ਹੋ ਗਿਆ ਤਿਆਰ ਆ ਦੇਖੋ।
ਇਹ ਇਹਦੀ ਫਾਈਨਲ ਲੁੱਕ ਆ ਗਈ। ਅਗਰ ਤੁਸੀਂ ਇਹਨੂੰ ਐਜ਼ ਏ Muffler ਯੂਜ਼ ਕਰਨਾ ਤਾਂ ਤੁਸੀਂ ਜਿੱਦਾਂ ਹੈ ਬਸ ਇੱਦਾਂ ਹੀ ਯੂਜ਼ ਕਰ ਲਓਗੇ ਤੇ ਇਹ ਐਜ਼ ਏ Muffler ਹੋ ਗਿਆ, ਠੀਕ ਹੈ। ਪਰ ਅਗਰ ਤੁਸੀਂ ਇਹਨੂੰ ਐਜ਼ ਏ Poncho ਯੂਜ਼ ਕਰਨਾ ਤਾਂ ਅਸੀਂ ਇੱਥੇ ਦੋ ਸਟ੍ਰਿਪਸ ਲਾ ਲਾਂਗੇ, ਜਿਸ ਤਰ੍ਹਾਂ ਕਿ ਮੈਂ ਦੇਖੋ, ਚਾਹੇ ਤੁਸੀਂ ਦੋ ਬਟਨ ਲਗਾ ਲਓ, ਪਰ ਮੈਂ ਦੋ ਇਹ ਲਗਾ ਲਈਆਂ ਹੋਈਆਂ ਇੱਥੇ, ਕਰੋਸ਼ੀ ਦੇ ਬੁਣ ਕੇ ਹੀ ਲਗਾ ਲਈਆਂ ਹੋਈਆਂ। ਤੁਸੀਂ ਇਹਨੂੰ ਇੱਥੇ ਬਟਨ ਵੀ ਲਗਾ ਸਕਦੇ ਹੋ, ਠੀਕ ਹੈ। ਇੱਥੇ ਆਪਾਂ ਦੋ ਬਟਨ ਲਗਾ ਲੈਣੇ ਆ। ਦੋ ਬਟਨ ਲਗਾ ਕੇ ਇਹਨੂੰ ਇੱਦਾਂ ਅਸੀਂ ਟਾਈ ਕਰ ਲੈਣਾ, ਠੀਕ ਹੈ। ਬਟਨ ਲਗਾ ਕੇ ਟਾਈ ਕਰ ਲਓ ਜਾਂ ਕਰੋਸ਼ੀ ਦੇ ਬਣਾ ਕੇ, ਜਿਸ ਤਰ੍ਹਾਂ ਮਰਜ਼ੀ ਕਰ ਲਓ, ਉਹ ਤੁਹਾਡੀ ਆਪਣੀ ਮਰਜ਼ੀ ਹੈ। ਤੇ ਫਿਰ ਤੁਸੀਂ ਇਹਨੂੰ ਐਜ਼ ਏ Poncho ਯੂਜ਼ ਕਰ ਸਕਦੇ ਹੋ। ਦੇਖੋ ਕਿੱਦਾਂ ਅਸੀਂ ਇੱਦਾਂ ਕਰਕੇ ਟਾਈ ਕਰ ਲਿਆ ਇਹਨੂੰ, ਠੀਕ ਹੈ ਜੀ। ਇਹ ਅਸੀਂ ਇਹਨੂੰ ਅੰਦਰਲੇ ਪਾਸੇ ਤੋਂ ਇੱਦਾਂ ਟਾਈ ਕਰ ਲਾਂਗੇ, ਇਹ ਇੱਦਾਂ। ਇਹ ਸਾਡੀ ਅੰਦਰਲੀ ਸਾਈਡ ਹੈ, ਕਿਉਂਕਿ ਅਸੀਂ ਇਹਨੂੰ ਦੋਨੇ ਤਰੀਕੇ ਨਾਲ ਯੂਜ਼ ਕਰਨਾ, ਇਸ ਕਰਕੇ ਇੱਥੇ ਬਟਨ ਲਗਾ ਲਓ ਤਾਂ ਵੀ ਵਧੀਆ। ਤੇ ਅਗਰ ਤੁਸੀਂ ਇਹਨੂੰ ਆ ਦੇਖੋ, ਇਹ ਸਾਡੇ ਅੰਦਰੋਂ ਟਾਈ ਹੋ ਗਈ, ਠੀਕ ਹੈ। ਹੁਣ ਇਹ ਆ ਗਈ ਸਾਡੀ ਬਾਹਰ ਵਾਲੀ। ਹੁਣ ਅਸੀਂ ਕੀ ਕਰਨਾ? ਅਗਰ ਤੁਸੀਂ ਇਹਨੂੰ ਐਜ਼ ਏ Poncho ਯੂਜ਼ ਕਰਨਾ ਤਾਂ ਕਿੱਦਾਂ ਹੋਊਗਾ ਦੇਖੋ। ਅਸੀਂ ਦੇਖੋ, ਇਹ ਸਾਡਾ ਗਲਾ ਆ ਜਾਊਗਾ ਇੱਥੋਂ ਤੇ ਇਹ ਸਾਡਾ ਇੱਦਾਂ ਮੋਢੇ ਤੇ ਚੱਲ ਜਾਏਗਾ, ਠੀਕ ਹੈ। ਇਹ ਸਾਈਡ ਸਾਡੀ ਮੋਢੇ ਤੇ ਚੱਲ ਜਾਏਗੀ। ਤੁਸੀਂ ਜਿੰਨਾ ਵੀ ਇੱਥੋਂ ਟਾਈ ਕਰਨਾ ਚਾਹੁੰਦੇ ਹੋ ਕਰ ਸਕਦੇ ਹੋ। ਤੇ ਇਹ ਐਦਾਂ ਸਾਰਾ ਸਾਡਾ ਫੈਲ ਕੇ ਇਹ ਐਦਾਂ ਹੀ ਸਾਡਾ Poncho ਬਣ ਗਿਆ। ਦੇਖੋ, ਇਹ ਐਦਾਂ ਗਲੇ 'ਚ ਆ ਗਿਆ, ਇਹ ਸਾਡਾ ਇੱਕ ਮੋਢੇ ਤੇ ਚਲਾ ਗਿਆ, ਇੱਧਰੋਂ ਸਾਡਾ ਫਿਰ ਦੂਜਾ ਮੋਢਾ ਹੋ ਜਾਏਗਾ। ਤੇ ਐਦਾਂ ਕਰਕੇ ਸਾਰੇ ਹੀ ਫੈਲ ਕੇ ਬੜਾ ਹੀ ਵਧੀਆ ਇਹਦੀ ਲੁੱਕ ਆਊਗੀ। ਤੇ ਮੈਂ ਤੁਹਾਨੂੰ ਇਹਨੂੰ ਇੱਕ ਵਾਰੀ ਪਾ ਕੇ ਇਹਦੀ ਲੁੱਕ ਵੀ ਦਿਖਾ ਦਿੰਦੀ ਹਾਂ ਵੀ Poncho ਪੈਣ ਤੋਂ ਬਾਅਦ ਇਹ ਕਿੱਦਾਂ ਦਾ ਲੱਗੂਗਾ।